ਪ੍ਰੋਗਰਾਮ ਵਿੱਚ ਕਾਂਗਰਸੀ ਵਰਕਰ ਆ ਸਾਡੇ ਬਹੁਤ ਪੁਰਾਣੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਭੈਣੋ ਤੇ ਭਰਾਵੋ, ਅੱਜ ਅਸੀਂ ਤੁਹਾਡੇ ਕੋਲ ਇਸ ਸੰਬੰਧ ਵਿੱਚ ਵੋਟਾਂ ਦੀ ਬੇਨਤੀ ਕਰਨ ਵਾਸਤੇ ਆਏ ਹਾਂ। ਤੁਹਾਡੇ ਪਿੰਡ ਦੇ ਵਿੱਚੋਂ ਬਾਈ ਪਾਲ ਦੇ ਘਰੋਂ ਭੈਣ ਜੀ ਸਾਡੇ ਇਲੈਕਸ਼ਨ ਲੜ ਰਹੇ ਬਲਾਕ ਸੰਮਤੀ ਦਾ, ਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਪਤਨੀ ਪਿੰਦਰ ਬਰਾੜ ਸੇਖੂੰ ਤੋਂ ਇਲੈਕਸ਼ਨ ਲੜ ਰਹੀ ਹੈ। ਇਸ ਵਾਰੀ ਦੇ ਵਾਸਤੇ ਹੈ, ਜ਼ਿਲ੍ਹਾ ਪ੍ਰੀਸ਼ਦ ਵਾਸਤੇ ਬੀਬੀ ਮਨਜੋਤ ਕੌਰ ਦਾ ਹੈ। ਇਸ ਕਰਕੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਆਉਣ ਵਾਲੀ 14 ਤਰੀਕ, ਐਸੇ ਐਤਵਾਰ, ਆਹ ਜਿਹੜਾ ਹੁਣ ਆਉਣ ਵਾਲਾ ਐਤਵਾਰ ਹੈ, ਇਸੇ ਐਤਵਾਰ ਵੋਟਾਂ ਪੈਣੀਆਂ। ਟਾਈਮ ਨਾਲ ਆਪਾਂ ਸਾਰਿਆਂ ਨੇ ਜਾ ਕੇ ਆਪਦੀ ਇੱਕ ਇੱਕ ਵੋਟ ਪੰਜੇ ਦੇ ਨਿਸ਼ਾਨ ਤੇ, ਪੰਜੇ ਦੇ ਨਿਸ਼ਾਨ ਤੇ ਲਾ ਕੇ ਆਪਾਂ ਇਹਨਾਂ ਦੋਨਾਂ ਉਮੀਦਵਾਰਾਂ ਨੂੰ ਕਾਮਯਾਬ ਬਣਾਉਣਾ ਹੈ। ਤੇ ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਹਾਂ। ਸਾਡੀ ਮੇਨ ਵਰਕਰ ਕੁਲਦੀਪ ਕੌਰ, ਸਾਡੀ ਭੈਣ ਬੈਠੀ ਹੈ, ਇਹ ਵੀ ਕਾਂਗਰਸ ਪਾਰਟੀ ਵਾਸਤੇ ਬਹੁਤ ਵਰਕ ਕਰਦੀ ਹੈ, ਇਹਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਸਾਬਕਾ ਚੇਅਰਮੈਨ ਬਲਕਾਰ ਸਿੰਘ, ਉਹ ਤੁਹਾਡੇ
ਜਿਹੜੇ ਇਲੈਕਸ਼ਨ ਹੈ, ਇਹ ਆਪਣੇ ਸਮੇਂ ਤੋਂ 2 ਸਾਲ ਘੱਟੋ ਘੱਟ ਲੇਟ ਹੋਣ ਜਾ ਰਹੇ ਹੈ। ਪਹਿਲਾਂ ਹਮੇਸ਼ਾ ਸਮੇਂ ਤੇ 5 ਸਾਲ ਬਾਅਦ ਦਾ ਇਹਨਾਂ, 5 ਸਾਲ ਦਾ ਇਹਨਾਂ ਦਾ ਪ੍ਰੋਸੈਸ ਹੁੰਦਾ, 5 ਸਾਲ ਬਾਅਦ ਪ੍ਰੋਸੈਸ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ, ਪੰਚਾਇਤੀ ਇਲੈਕਸ਼ਨ ਹਮੇਸ਼ਾ ਹੁੰਦੇ ਆਏ ਹੈ। ਔਰ ਐਤਕੀ ਜਿਹੜੇ ਪੰਚਾਇਤਾਂ ਦੇ ਇਲੈਕਸ਼ਨ ਵੀ ਲੇਟ ਕਰਾਏ ਗਏ ਸਰਕਾਰ ਵੱਲੋਂ। ਜਿਹੜੇ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਹੈ, ਇੱਕ ਪੰਚਾਇਤੀ ਰਾਜ ਦਾ ਬਹੁਤ ਵੱਡਾ ਹਿੱਸਾ ਹੈ ਔਰ ਸਭ ਤੋਂ ਪਹਿਲਾਂ ਜ਼ਿਲ੍ਹਾ ਪਰਿਸ਼ਦ ਆਉਂਦਾ, ਉਸ ਤੋਂ ਬਾਅਦ ਬਲਾਕ ਸਮਿਤੀ ਔਰ ਉਸ ਤੋਂ ਬਾਅਦ ਪੰਚਾਇਤ ਸਰਪੰਚ, ਜਿਹੜੀ ਪੰਚਾਇਤ ਆਉਂਦੀ ਹੈ, ਉਸ ਤੋਂ ਪੰਚਾਇਤ ਮੈਂਬਰ। ਇਹ ਇਸ ਤਰ੍ਹਾਂ ਇੱਕ ਬਹੁਤ ਵੱਡਾ ਬਣਿਆ ਹੋਇਆ ਸਿਸਟਮ ਜਿਹੜਾ ਪਿੰਡਾਂ ਦੇ ਡਿਵੈਲਪਮੈਂਟ ਵਾਸਤੇ ਇਹ ਹੈਗਾ ਪੰਚਾਇਤੀ ਰਾਜ। ਔਰ ਇਹ ਪੰਚਾਇਤੀ ਰਾਜ ਦੇ ਵਿੱਚ ਜਿਹੜਾ ਆਪਾਂ ਫੰਡ ਵਰਤਦੇ ਹਾਂ, ਉਹ ਫੰਡ ਤੁਹਾਡੇ ਕੋਲੇ ਜਿਹੜਾ ਤੁਸੀਂ ਰੋਜ਼ ਹਰ ਰੋਜ਼ ਖਾਣ ਪੀਣ ਦਾ ਸਮਾਨ ਖਾਂਦੇ ਪੀਂਦੇ ਹੋ, ਖਰਚਾ ਕਰਦੇ ਹੋ ਜਿਹੜਾ, ਉਹਦਾ ਇੱਕ ਹਿੱਸਾ ਕੱਟ ਕੇ ਜਿਹੜਾ ਉਹ ਸੈਂਟਰ ਸਰਕਾਰ ਤੋਂ ਜੀਐਸਟੀ ਦਾ ਟੈਕਸ ਦੇ ਰੂਪ 'ਚ ਜਾਂਦਾ ਹੈ ਔਰ ਉੱਥੋਂ ਉਹ ਪੈਸੇ ਜਿਹੜੇ ਵਾਪਸ ਹੈ ਆਪਣੇ ਕੋਲੇ ਟੈਕਸ ਦੇ ਰੂਪ 'ਚ ਆਪਣੇ ਕੋਲੇ ਗ੍ਰਾਂਟਾਂ ਆਉਂਦੀਆਂ, ਉਹਨੂੰ ਰੂਰਲ ਡਿਵੈਲਪਮੈਂਟ ਫੰਡ ਦਾ ਨਾਮ ਦਿੱਤਾ ਜਾਂਦਾ ਹੈ। ਔਰ ਉਹ ਫੰਡ ਜਿਹੜਾ ਆਪਾਂ ਆਹ ਸਰਕਾਰ ਬਣਾਈ ਸੀ ਪਿਛਲੇ ਵਾਰੀ 2022 'ਚ, ਬੜੇ ਚਾਵਾਂ ਨਾਲ ਸਰਕਾਰ ਨੂੰ ਵੋਟਾਂ ਪਾਈਆਂ ਸੀ ਝਾੜੂ ਵਾਲਿਆਂ ਨੂੰ ਬਦਲਾਅ ਦੇ ਨਾਂ ਤੇ, ਉਹ ਐਡੀ ਨਿਕੰਮੀ ਸਿੱਧ ਹੋਈ ਕਿ ਪਿਛਲੇ 4 ਸਾਲਾਂ ਦਾ ਰੂਰਲ ਡਿਵੈਲਪਮੈਂਟ ਫੰਡ 40,000 ਕਰੋੜ ਰੁਪਈਆ ਸੈਂਟਰ ਸਰਕਾਰ ਕੋਲੇ ਪਿਆ, 1 ਰੁਪਈਆ ਨਹੀਂ ਲਿਆ ਸਕੀ, ਕਿਉਂਕਿ ਇਹਦੇ ਵਿੱਚ ਇੱਕ ਕੋਈ ਸ਼ਰਤਾਂ ਹੁੰਦੀਆਂ, ਕੁਝ ਪੰਜਾਬ ਸਰਕਾਰ ਦਾ ਹਿੱਸਾ ਹੁੰਦਾ, ਉਹ ਨਹੀਂ ਦੇ ਸਕੀ ਔਰ ਉਹ ਸ਼ਰਤਾਂ ਲਾਗੂ ਨਹੀਂ ਕਰ ਸਕੀ ਔਰ ਪੰਜਾਬ ਦਾ 40,000 ਕਰੋੜ ਰੁਪਈਆ ਉਹ ਜਿਉਂ ਦਾ ਤਿਉਂ ਪਿਆ। ਔਰ ਉਹ ਫੰਡ ਨਾਲ ਪਿੰਡਾਂ ਦੇ ਛੱਪੜਾਂ ਦਾ, ਤੁਹਾਡੇ ਪੀਣ ਵਾਲੇ ਪਾਣੀ ਦਾ, ਗਰੀਬ ਭਰਾਵਾਂ ਦੇ ਕੋਠੇ ਬਣਦੇ ਜਿਹੜੇ, ਔਰ ਹੋਰ ਸਾਰੀਆਂ ਬਾਥਰੂਮ ਲੈਟਰਿਨ ਜਿਹੜੀਆਂ ਬਣਾਉਂਦੇ ਆਪਾਂ ਪਿੰਡਾਂ ਦੇ ਵਿੱਚ, ਉਹ ਸਾਰੇ ਪੈਸੇ ਉੱਥੇ ਲਾਏ ਜਾਂਦੇ ਆ। ਪਰ ਅਫਸੋਸ, ਆਪਾਂ ਇੱਕ ਅਜਿਹੀ ਸਰਕਾਰ ਬਣਾ ਬੈਠੇ ਪਹਿਲਾਂ ਜਿਹੜੀ ਨੇ ਨਿਕੰਮੀ ਸਿੱਧ ਹੋਈ ਹੈ। ਔਰ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ ਸੀ ਆਪਣੇ ਨਾਲ ਬਦਲਾਅ ਦੇ ਨਾਂ ਤੇ, ਕਹਿੰਦੇ ਸਰਕਾਰ ਸੱਥਾਂ ਚੋਂ ਚੱਲਿਆ ਕਰੂਗੀ, ਸਰਕਾਰ ਦੇ ਅਫਸਰ ਤੁਹਾਡੇ ਘਰੇ ਆਇਆ ਕਰਨਗੇ, ਸਰਕਾਰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਹੂਲਤ ਆ ਤੁਹਾਨੂੰ ਕਿਸੇ ਦਫ਼ਤਰ 'ਚ ਨਹੀਂ ਜਾਣਾ ਪਊਗਾ। ਪਰ ਅੱਜ ਜੋ ਆਪਾਂ ਵੇਖਿਆ, ਜੋ ਖੱਜਲ ਖੁਆਰੀ ਆਪਾਂ ਵੇਖ ਰਹੇ ਹਾਂ, ਜੋ ਪੰਜਾਬ ਦੇ ਹਾਲਾਤ ਹੈ, ਜੋ ਸਾਡੇ ਪਿੰਡਾਂ ਦੇ ਹਾਲਾਤ ਹੈ, ਉਹ ਇਹਨਾਂ ਨੇ ਬਦ ਤੋਂ ਬਦਤਰ ਕਰ ਦਿੱਤੇ ਹੈ। ਔਰ ਇਹ ਜਿਹੜਾ ਸਮਾਂ ਟੱਪ ਗਿਆ 4 ਸਾਲ ਦਾ, ਇਕੱਲੇ ਝੂਠ ਮਾਰ ਕੇ ਤੇ ਗੱਲਾਂ ਕਰਕੇ ਇਹਨਾਂ ਨੇ ਟਪਾਤਾ ਹੈ। ਹੁਣ ਸਮਾਂ ਆ ਗਿਆ ਹੈ, ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਆ ਰਹੇ ਆ, ਇੱਕ ਸਾਲ ਨੂੰ ਦੂਜੀਆਂ ਐਮਐਲਏ ਦੀਆਂ ਵੋਟਾਂ ਪੈਣੀਆਂ, ਉਦੋਂ ਆਪਾਂ ਇਹ ਗੱਲ ਕਲੀਅਰ ਕੱਟ ਹੈ, ਸਾਰੇ ਪੰਜਾਬ ਨੇ ਮਨ ਬਣਾਇਆ ਹੈ ਕਿ ਇਹਨਾਂ ਨੂੰ ਬਦਲ ਕੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਵਾਂਗੇ, ਕਿਉਂਕਿ ਕਾਂਗਰਸ ਨੇ ਪਿਛਲੇ ਸਮੇਂ ਜੋ ਰਹੀ ਹੈ ਹਰੇਕ ਵਰਗ ਲਈ, ਗਰੀਬ ਲਈ, ਵਪਾਰੀ ਲਈ, ਦੁਕਾਨਦਾਰ ਲਈ, ਹਰ ਇੱਕ ਦਾ ਮਾਣ ਸਨਮਾਨ ਕਰਦੀ ਹੈ ਔਰ ਸਾਰਿਆਂ ਨੂੰ ਬਰਾਬਰ ਸਮਝਦੀ ਹੈ ਪਰ ਕਾਂਗਰਸ ਪਾਰਟੀ। ਔਰ ਤੁਸੀਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ 3 ਮਹੀਨਿਆਂ ਦੀ ਕਾਰਗੁਜ਼ਾਰੀ ਵੇਖੀ ਹੋਣੀ ਹੈ, ਜਿਨ੍ਹਾਂ ਨੇ ਆਪਣੇ 3 ਮਹੀਨਿਆਂ ਦੇ ਕਾਰਜਕਾਲ 'ਚ ਬਹੁਤ ਵੱਡੇ ਕੰਮ ਕੀਤੇ। ਆਪਣੇ ਬਿਜਲੀ ਦੇ ਕਿੰਨੇ ਬਿੱਲ ਸੀ ਲੋਕਾਂ ਦੇ ਮਾਫ ਕੀਤੇ, ਸ਼ਹਿਰਾਂ ਦੇ ਵਿੱਚ ਵਾਟਰ ਸਪਲਾਈ ਪਾਣੀ ਦਾ ਬਿੱਲ ਸੀ ਉਹ ਮਾਫ ਕੀਤੇ, ਹੋਰ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਉਹਨਾਂ ਨੇ ਜਿਹੜੇ ਲਾਗੂ ਕਰਕੇ ਗਏ, ਬਹੁਤ ਸਾਰੀਆਂ ਨੌਕਰੀਆਂ ਵੀ ਉਹ ਆਪਣੇ ਸਮੇਂ 'ਚ ਕੱਢ ਕੇ ਗਏ, ਜਿਹੜੀਆਂ ਬਾਅਦ 'ਚ ਇਹਨਾਂ ਨੂੰ ਦੇਣੀਆਂ ਪਈਆਂ, ਇਹਨਾਂ ਦੀ ਮਜਬੂਰੀ ਸੀ। ਔਰ ਇਸ ਸਰਕਾਰ ਨੂੰ ਚੱਲਦਾ ਕਰਨਾ ਤਾਂ ਪਹਿਲਾਂ ਆਪਾਂ ਨੂੰ ਇਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਲਈ ਔਰ ਬੀਬੀ ਕੁਲਦੀਪ ਕੌਰ ਨੂੰ ਆਪਾਂ ਬਲਾਕ ਸੰਮਤੀ ਲਈ ਕਾਂਗਰਸ ਦੀ ਜਿਹੜੀ ਹੈ ਇੱਕ ਇੱਕ ਵੋਟ ਪਾ ਕੇ ਆਪਾਂ ਇਹਨੂੰ ਜਿਤਾਈਏ। ਇਹ ਜਿੱਤਣਗੇ, ਕਾਂਗਰਸ ਦੀ ਸਰਕਾਰ ਬਣੂਗੀ ਔਰ ਸਾਰੀ ਟੀਮ ਤੁਹਾਡੇ ਲਈ, ਇਹ ਤੁਹਾਡੇ ਪਿੰਡ ਲਈ, ਤੁਹਾਡੇ ਆਪਣੇ ਇਲਾਕੇ ਲਈ ਇਹ ਕੰਮ ਕਰਨਗੇ। ਮੈਂ ਬਸ ਇੰਨੀਆਂ ਕੁ ਬੇਨਤੀਆਂ ਕਰਦਾ ਤੁਹਾਨੂੰ ਕਹੂੰਗਾ ਕਿ 14 ਤਰੀਕ ਨੂੰ ਕਾਂਗਰਸ ਪਾਰਟੀ ਨੂੰ ਇੱਕ ਇੱਕ ਜਿਹੜੀ ਹੈ ਉਹ ਵੋਟ ਪਾ ਕੇ ਕਾਮਯਾਬ ਕਰੀਏ। ਤੁਹਾਡਾ
ਬਲਾਕ ਸਮਿਤੀ ਦਾ ਪ੍ਰਚਾਰ ਕਰ ਰਹੇ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿੱਦਾਂ ਦਾ ਹੁੰਗਾਰਾ ਹੈ ਲੋਕਾਂ ਦਾ, ਕੀ ਕਹੋਗੇ?
ਤੁਸੀਂ ਇੱਧਰ ਕੈਮਰਾ ਮਾਰ ਕੇ ਵੇਖੋ, ਅਸੀਂ ਛੋਟੀ ਜਿਹੀ ਮੀਟਿੰਗ ਰੱਖੀ ਸੀ ਸਰਪੰਚ ਸਾਹਿਬ ਦੇ ਘਰੇ, ਪੂਰਾ ਬਹੁਤ ਵਧੀਆ ਹੁੰਗਾਰਾ, ਜ਼ਿਲ੍ਹਾ ਪਰਿਸ਼ਦ 'ਚ, ਬਲਾਕ ਸੰਮਤੀ 'ਚ ਬਹੁਤ ਵਧੀਆ ਹੁੰਗਾਰਾ।
ਕੀ ਲੋਕ ਕੀ ਚਾਹ ਰਹੇ ਨੇ ਸਰਕਾਰ ਤੋਂ, ਕਿੰਨੇ ਖਾਮੋਸ਼ ਨੇ?
ਨਹੀਂ, ਲੋਕ ਇਹ ਚਾਹ ਰਹੇ ਆ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਵੀ 1000 ਰੁਪਈਆ ਦੇਵਾਂਗੇ, ਠੀਕ ਹੈ ਜੀ। ਇਹ ਮਸ਼ਹੂਰੀਆਂ ਵਾਲੀ ਸਰਕਾਰ ਹੈ, ਸਾਰੇ ਆਪਦੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਇਹ ਮੰਨ ਲਓ ਸੋਸ਼ਲ ਮੀਡੀਆ ਤੇ ਕਰ ਦਿਖਾ ਦਿੰਦੇ ਵੀ ਅਸੀਂ ਆਹ ਕਰ ਰਹੇ, ਆਹ ਕਰ ਰਹੇ, ਕਾਗਜ਼ਾਂ ਦੇ ਥੱਲੇ ਕੁਛ ਹੈ ਨਹੀਂ।
ਕੁਛ ਹੈ ਨਹੀਂ।
ਹਾਂ।
ਕੀ ਕਹੋਗੇ ਲੋਕਾਂ ਨੂੰ, ਕਿੱਦਾਂ ਦੀ ਅਪੀਲ ਕਰ ਰਹੇ ਹੋ?
ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਕਾਂਗਰਸ ਪਾਰਟੀ ਨੇ ਜਦੋਂ ਸਰਕਾਰ ਸੀ, ਵਿਕਾਸ ਜਦੋਂ ਹੁੰਦਾ ਸੀ ਸਾਰਿਆਂ ਨੇ ਦੇਖਿਆ, ਦਾਨੇ ਵਾਲੀ ਵੀ ਵੇਖਿਆ, ਜਦੋਂ ਮਲੋਟ 'ਚ ਵੀ ਵੇਖਿਆ, ਜਦੋਂ ਸਾਡੀ ਸਰਕਾਰ ਸੀ ਕਿੰਨਾ ਵਿਕਾਸ ਕੀਤਾ। ਮੰਨ ਲਓ ਸਾਰੀ ਅਸੀਂ ਤਾਂ ਕਹਿੰਦੇ ਹਾਂ ਵੀ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਕਾਂਗਰਸ ਪਾਰਟੀ ਦਾ ਸਾਥ ਦਿਓ, ਲੋਕ ਸਾਡਾ ਸਾਥ ਦੇ ਰਹੇ।
ਕੀ ਕਰੋਗੇ ਲੋਕਾਂ ਨੂੰ?
ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ, ਸਾਡੇ ਜਿਹੜੇ ਕੈਂਡੀਡੇਟ ਆ ਆਪਣੇ ਮਨਜੋਤ ਕੌਰ ਜੀ, ਕੁਲਦੀਪ ਕੌਰ ਜੀ ਆ ਇੱਥੇ ਖੜੇ ਆ, ਤੇ ਇਹਨਾਂ ਦਾ ਸਾਥ ਦੇ ਕੇ ਇਹਨਾਂ ਨੂੰ ਜਿਤਾਓ।
ਕਿਹੜਾ ਨਿਸ਼ਾਨ ਹੈ?
ਪੰਜਾ ਨਿਸ਼ਾਨ ਆ ਸਾਡਾ, ਤੇ ਕਾਂਗਰਸ ਦਾ ਕਿਹੜਾ ਨਿਸ਼ਾਨ?
ਠੀਕ ਹੈ।
ਹੋਰ ਲੈ ਲਓ ਜੀ ਕਿਸੇ।
ਮਾਸਟਰ ਜੀ, ਕਿੱਦਾਂ ਚੱਲ ਰਿਹਾ ਪ੍ਰਚਾਰ, ਚੋਣ ਪ੍ਰਚਾਰ ਕਰ ਰਹੇ ਹੋ ਪਿੰਡ ਪਿੰਡ?
ਪ੍ਰਚਾਰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਪਿੰਡਾਂ ਦੇ ਵਿੱਚੋਂ। ਕਾਂਗਰਸ ਪਾਰਟੀ ਨੂੰ ਲੋਕ ਪਿਆਰ ਕਰਦੇ ਆ ਤੇ ਆਹ ਇਲੈਕਸ਼ਨ ਤਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਤਾਂ ਅਸੀਂ ਜਿੱਤਾਂਗੇ ਜਿੱਤਾਂਗੇ, ਅੱਗੇ ਆਉਣ ਵਾਲੀ 27 ਵੀ ਅਸੀਂ ਜਿੱਤਾਂਗੇ, ਕਿਉਂਕਿ ਲੋਕਾਂ ਦੇ ਵਿੱਚ ਕਾਂਗਰਸ ਦਾ ਆਧਾਰ ਮਜ਼ਬੂਤ ਹੈ ਤੇ
ਕੀ ਕਹੋਗੇ, ਕਿੱਦਾਂ ਦਾ ਪ੍ਰਚਾਰ ਚੱਲ ਰਿਹਾ ਹੈ, ਕਿੱਦਾਂ ਲੋਕਾਂ ਦਾ ਹੁੰਗਾਰਾ ਹੈ ਸਰਕਾਰ ਦੇ ਖਿਲਾਫ, ਕਿੰਨੀਆਂ ਕੁ
ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਸਾਡਾ ਕਾਂਗਰਸ ਪਾਰਟੀ ਦਾ ਪ੍ਰਚਾਰ ਹੈ ਜਿਹੜਾ ਬਹੁਤ ਵਧੀਆ, ਜਿਹੜੇ ਅਸੀਂ ਵਧੀਆ ਉਮੀਦਵਾਰ ਦਿੱਤੇ ਆ ਔਰ ਵਧੀਆ ਚੋਣ ਪ੍ਰਚਾਰ ਚੱਲ ਰਿਹਾ ਔਰ ਲੋਕਾਂ ਦਾ 100% ਸਾਨੂੰ ਜਿਹੜਾ ਹੁੰਗਾਰਾ, ਭਰਪੂਰ ਹੁੰਗਾਰਾ ਮਿਲ ਰਿਹਾ। ਔਰ ਅਸੀਂ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਤਿੰਨ ਜ਼ੋਨ ਆ ਮਲੋਟ 'ਚ ਜ਼ਿਲ੍ਹਾ ਪਰਿਸ਼ਦ ਦੇ, 25 ਜ਼ੋਨ ਹੈ ਬਲਾਕ ਸੰਮਤੀਆਂ ਦੇ, ਔਰ ਅਸੀਂ ਤਿੰਨੇ ਜ਼ੋਨ ਜ਼ਿਲ੍ਹਾ ਪਰਿਸ਼ਦ ਦੇ ਜਿੱਤਾਂਗੇ ਔਰ ਬਲਾਕ ਸੰਮਤੀਆਂ ਵੀ ਅਸੀਂ ਵੱਡੀ ਪੱਧਰ ਤੇ ਜਿੱਤ ਕੇ ਜਿਹੜੀ ਆਪਦੀ ਉਹ ਕਮੇਟੀ ਬਣਾਵਾਂਗੇ।